ਪੰਗਾ ਤਾਂ ਲੈ ਆਏ ਆ ਫਿਰ, ਜਾਂ ਤਾਂ ਇਹ ਰੱਸਾ ਲੈ ਜੂ ਜਾਂ ਫਿਰ ਉਹੀ ਮੈਂ ਚੱਕ ਲੂੰ।
200 ਮਣ ਝੜਦਾ ਉਹ।
ਝੋਨਾ 200 ਮਣ।
200 ਮਣ ਤੇ ਪੱਕ ਪਤਾ ਕਿੰਨੇ ਚਿਰ ਚ ਜਾਂਦਾ?
200।
ਦੋ ਖੇਤੀਆਂ ਕਰਦੇ ਆ, ਇੱਕ ਗੁੱਲੀ ਡੰਡੇ ਦੀ ਖੇਤੀ ਕਰਦੇ ਆ, ਇੱਕ ਕਰਦੇ ਆ ਕਣਕ ਦੀ।
ਚੰਗੀਆਂ ਕਣਕਾਂ ਇਹਦੀ ਤਾਂ ਬਹੁਤ ਆ ਯਾਰ ਸਿਮਰੇ ਤਾਂ। ਇੱਧਰ ਉੜੀਸਾ ਵਾਲਾ ਕਿਸਾਨ ਖੜਾ, ਅੱਜ ਫੇਰ ਚੱਕਦੇ ਆ ਟਾਈਮ ਇਹਦਾ।
ਐਤਕੀ ਤਾਂ ਯਾਰ ਕੰਮ ਟੇਢਾ ਹੋ ਗਿਆ, ਬੀਜੀ ਤਾਂ ਕਣਕ ਸੀ ਤੇ ਹੋ ਗਿਆ ਗੁੱਲੀ ਡੰਡਾ ਹੀ। ਕਣਕ ਤਾਂ ਦੀਂਹਦੀ ਨਹੀਂ ਮੈਨੂੰ ਲੱਗਦਾ, ਉੱਤੋਂ ਦਾ ਐਂ ਲੱਗਦਾ ਜਿਵੇਂ ਛਾਉਣੀ ਬੈਠੀ ਹੁੰਦੀ ਆ, ਉਹ ਉੱਥੋਂ ਤਾਈਂ ਤਾਂ ਇਕੱਲਾ ਗੁੱਲੀ ਡੰਡਾ ਹੀ ਦੀਂਹਦਾ ਹਨਾ। ਆਹ ਕਿੱਧਰ ਤੁਰਿਆ ਆਉਂਦਾ ਯਾਰ, ਇੱਕ ਤਾਂ ਇਹਨੇ ਬਹੁਤ ਲਹੂ ਪੀਤਾ ਗੁੱਲੀ ਡੰਡੇ ਨੇ, ਤੋਂ ਇਹਨੇ ਲਹੂ ਪੀ ਲਿਆ। ਹੁਣ
ਕੀ ਹੋ ਗਿਆ? ਕਿਹਦੇ ਨਾਲ ਗੱਲਾਂ ਆਈਆਂ ਕਰੀ ਜਾਂਦਾ?
ਫਾਰਮੂਲਾ ਬਦਲਣਾ ਪਊਗਾ ਹੁਣ ਮੈਨੂੰ ਲੱਗਦਾ।
ਕਿ ਗੁੱਲੀ ਡੰਡੇ ਨਾਲ ਕਰਦਾ ਗੱਲਾਂ?
ਲਾ ਦੇ ਸੀ। ਹਾਂ ਬਰਾੜਾ, ਕਿਵੇਂ ਆ? ਗੁੱਲੀ ਡੰਡੇ ਨਾਲ ਕਰਦਾ ਗੱਲਾਂ ਯਾਰ।
ਠੀਕ ਆ।
ਐਤਕੀ ਦਾ ਪਰਮਾਤਮਾ ਦਾ ਸ਼ੁਕਰ ਮਨਾਉਣੇ ਆਪਾਂ, ਐਤਕੀ ਦੇਖ ਗੁੱਲੀ ਡੰਡਾ ਗੁੱਲੀ ਡੰਡਾ ਹੀ ਹੋਈ ਪਈ ਆ। ਐਤਕੀ ਤਾਂ ਆਲੂ ਵਾਲਾ ਕੰਮ ਹੋ ਗਿਆ, ਬਾਹਲੀ ਘੈਂਟ ਫਸਲ ਲੱਗੀ ਆ ਯਾਰ ਐਤਕੀ ਗੁੱਲੀ ਡੰਡੇ ਦੀ, ਸਿਰਾ ਹੀ ਹੋ ਗਿਆ ਜਮਾ। ਦੋ ਫਸਲਾਂ ਲਵਾਂਗੇ ਐਤਕੀ। ਆਹ ਦੇਖ ਇੱਧਰ ਬੀਜ ਲਿਆ ਕਰ, ਤੈਨੂੰ ਕਿੰਨੇ ਵਾਰੀ ਦਾ ਆਖਿਆ ਵੀ ਕਰ ਲਾ ਖੇਤੀ, ਕਰ ਲਾ ਖੇਤੀ, ਤਰ ਜਾਏਗਾ ਤੂੰ। ਆ ਲਿਮਟਾਂ ਲੁਮਟਾਂ ਜਿਹੀਆਂ ਤੇਰੀਆਂ ਐ ਭੜਕਾ ਦੇਗਾ ਇੱਕ ਵਾਰੀ ਖੇਤੀ ਲੱਗ ਗਈ ਗੁੱਲੀ ਡੰਡੇ ਦੀ ਜੇ ਤੈਨੂੰ।
ਬੇਸ਼ਰਮ ਤਾਂ ਬਹੁਤ ਵੇਖੇ ਸੀ, ਉਹ ਮਹਾ ਬੇਸ਼ਰਮ ਹੈ। ਅੱਗੇ ਸਾਡੀ ਤੋਂ
ਸਪਰੇਅ ਕਰਦੀ ਹੁਣ ਮੈਨੂੰ ਲੱਗਦਾ ਨਾ। ਬਰਾੜਾ ਕਿਵੇਂ? ਮੈਂ ਨਾ ਇੱਕ ਸਪਰੇਅ ਕਰਦੀ ਏ।
ਨਹੀਂ। ਇਹ ਫਿਰ ਤੂੰ ਇਹ ਖੁਸ਼ ਕਾਹਤੋਂ ਇੰਨਾ ਗੁੱਲੀ ਡੰਡਾ ਯਾਰ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਕਣਕ ਤਾਂ ਦਿੰਦੀ ਨਹੀਂ ਯਾਰ ਬਾਈ।
ਹੋਸ਼ ਯਾਰ ਬਈ, ਉੱਤੇ ਵੀ ਆਪਾਂ ਤੈਨੂੰ ਪਹਿਲਾਂ ਵੀ ਦੱਸਿਆ ਸੀ, ਆਪਾਂ ਦੋ ਖੇਤੀਆਂ ਕਰਦੇ ਆ, ਇੱਕ ਗੁੱਲੀ ਡੰਡੇ ਦੀ ਖੇਤੀ ਕਰਦੇ ਆ, ਇੱਕ ਕਰਦੇ ਆ ਕਣਕ ਦੀ।
ਆਹਾ।
ਹਾਂ, ਕਣਕ ਦਾ ਤਾਂ ਰੇਟ ਹੈਗਾ 2400 ਰੁਪਈਆ, ਇਹ ਵੇਚਦੇ ਆਪਾਂ 40,000 ਨੂੰ ਕੁਆਂਟਲ।
ਆਹਾ।
ਹਾਂ, 40,000 ਨੂੰ ਕੁਆਂਟਲ ਵਿਕਦਾ ਇਹ।
ਤੇ ਕਣਕ ਦਾ ਛਿੱਟਾ ਤਾਂ ਕੋਈ ਕੋਈ ਆ ਵਿੱਚ, ਕਿ ਫਿਰ ਵਿੱਚ ਲਾਈ ਆ?
ਉਹ ਇਹ ਆਪਣੇ ਮਸ਼ੀਨ ਉੜੀਸਾ ਚੋਂ ਭੇਜਦੇ ਆ ਨਾ, ਉਹ ਪਹਿਲਾਂ ਉੱਤੋਂ ਉੱਤੋਂ ਗੁੱਲੀ ਡੰਡਾ ਵੱਢ ਲੈਂਦੇ ਆ, ਉਦੋਂ ਬਾਅਦ ਜਿਹੜੀ ਕਣਕ ਹੁੰਦੀ ਆ ਉਹ ਵੱਢ ਕੇ ਆਪਾਂ ਦਾਣਾ ਮੰਡੀ 'ਚ ਸੁੱਟ ਦਿੰਦੇ ਆ।
ਅੱਛਾ, ਆਏਂ ਆ ਗੱਲ ਇਹ।
ਇਹ ਆਪਣੇ 1.25 ਲੱਖ ਰੁਪਈਏ ਦਾ ਤਾਂ ਗੁੱਲੀ ਡੰਡਾ ਹੋ ਜਾਂਦਾ ਕਿੱਲੇ 'ਚੋਂ, ਤੇ 40,000 ਦੀ ਕਣਕ ਹੋ ਜਾਂਦੀ ਆ।
ਨਹੀਂ ਹੋ ਜਾਂਦਾ ਬਈ, ਹੋ ਜਾਂਦਾ, ਵੱਖਰਾ ਹੀ ਹੋ, ਵਾਕਈ ਹੋ ਜਾਂਦਾ ਹੋਣਾ ਯਾਰ।
ਐਤਕੀ ਯਾਰ ਨਾ ਪੂਰਾ ਸਿਰਾ ਪਲਿਆ ਪਲਿਆ ਪਲਿਆ, ਦੇਖ ਕਿਵੇਂ ਪਲਿਆ ਵਾ।
ਨਹੀਂ ਨਹੀਂ, ਇਹ ਪੂਰਾ ਤਗੜਾ ਯਾਰ ਹਨਾ, ਪੂਰਾ ਆਦਾ ਯਾਰ, ਬੂਝਾ ਹੀ ਬੜਾ ਮਾਰ ਹੈ, ਪੂਰਾ ਪਲਿਆ। ਮੈਂ ਤਾਂ ਅੱਗੇ ਕਹੀ ਇਹਨਾਂ ਦਾ ਪੂਰਾ ਪਲਿਆ।
ਪਰ ਮੈਂ ਤੇਰੇ ਨਾਲ ਗੁੱਸੇ ਆ ਬਰਾੜਾ, ਉਹਦੇ ਤੋਂ ਮੇਰੀ ਪਾ ਗਿਆ ਵੀਡੀਓ, ਤੇ ਉਹ ਯਾਰ ਉੜੀਸਾ ਵਾਲੇ ਫੋਨ ਕਰੀ ਜਾਂਦੇ ਆ ਤੇ ਹਾਂ ਉਹ ਤੇਰੀ ਵੀਡੀਓ ਦੇਖ ਕੇ ਉੱਥੇ ਹੁਣ ਫੋਨ ਕਈ ਕਿਸਾਨਾਂ ਨੇ ਕਰ ਲਏ।
ਕੀ ਗੱਲ ਹੋ ਗਈ? ਹਾਂ, ਉੜੀਸਾ ਵਾਲੇ ਤੈਨੂੰ ਕੀ ਆਂਦੇ ਆ?
ਐਤਕੀ ਯਾਰ ਰੇਟ ਘਟਾਤਾ ਮੇਰਾ।
ਇੱਧਰ ਜੇ, ਇੱਧਰ ਜੇ ਵੇਖੀ, ਆਹ ਵੀ ਯਾਰ ਪੂਰਾ ਹੈ ਤੁਹਾਡਾ।
ਇਹ ਤਾਂ ਯਾਰ ਮੇਰਾ ਪੁੱਤ ਆ, ਪੁੱਤ ਮੇਰਾ। ਆਹ ਦੇਖ ਐਤਕੀ ਬੱਲੀ ਦੇਖ ਇਹਦੀ ਬੱਲੀ।
ਨਹੀਂ, ਇਹ ਤਾਂ ਇਹਦੇ ਸਪਰੇਅ ਸਪਰੂ ਕਿਵੇਂ ਫਿਰ ਇਹਦੇ ਤੇ ਹੁਣ ਹੋਰ ਯਾਰ?
ਸਪਰੇਅ ਮੈਂ ਨੁਕਤਾ ਨਹੀਂ ਦੱਸਣਾ ਇਹ ਤੁਹਾਨੂੰ। ਨਾ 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 ਨਾ, ਨਹੀਂ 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 ਨਹੀਂ, ਤੂੰ ਯਾਰ ਮੇਰਾ ਉਹਦੇ ਬਹੁਤ ਨੁਕਸਾਨ ਕਰ ਗਿਆ ਬਰਾੜਾ, ਵੀਡੀਓ ਪਾ ਕੇ ਨਾ ਤੂੰ ਮੇਰੀ ਉਹਦੇ ਬਹੁਤ ਨੁਕਸਾਨ ਕਰਤਾ।
ਮੇਰੀ ਭਰਾ, ਮੇਰੀ ਗੱਲ ਸੁਣ, ਤੂੰ ਗੁਆਂਢੀ ਆ ਫਿਰ ਵੀ ਮੇਰੀ ਗੱਲ ਸੁਣ ਲੈ। ਨੁਕਸਾਨ ਮੈਂ ਕੋਈ ਨਹੀਂ, ਮੇਰੀ ਗੱਲ ਸੁਣ। ਚੱਲ ਐਤਕੀ ਬੀਜ ਤਾਂ ਦੇ ਦੀ ਥੋੜਾ ਜਿਹਾ।
ਬੀਜ ਤੈਨੂੰ ਦੇ ਦੂੰਗਾ ਥੋੜਾ ਮੋਟਾ ਤੇਰੇ।
ਇਹ ਵੈਰਾਈਟੀ ਕਿਹੜੀ ਹੈ?
ਇਹ ਬੜਾ ਫੈਲਰ ਦਾ ਪੁੱਤਾਂ ਦਾ।
ਇਹ ਤਾਂ 10-10 ਫੁੱਟ ਹੋ ਜਾਂਦਾ। ਐਤਕੀਂ ਮੈਂ ਰੇਹ ਘੱਟ ਪਾਈ ਆ ਕਣਕ ਨੂੰ।
ਨਹੀਂ, ਇਹ ਪਿਓ ਦਾਦਿਆਂ ਦਾ ਨਹੀਂ ਪਤਾ ਹੀ ਨਹੀਂ ਕਿਸੇ ਨੂੰ,
ਨਹੀਂ, ਇਹ ਉੜੀਸਾ ਚੋਂ ਹੀ ਮੰਗਾਈ ਆ, ਇਹ ਇੰਪੋਰਟ ਹੋ ਕੇ ਹੀ ਆਉਂਦਾ ਉਹ, ਇਹ ਨਾ ਬਾਹਰੋਂ ਮੰਗਾਉਂਦੇ, ਇੱਥੇ ਨਹੀਂ ਪਤਾ।
ਇੱਥੇ ਕਿਸੇ ਨੂੰ ਨਹੀਂ ਪਤਾ।
ਆਮ ਗੁੱਲੀ ਡੰਡਾ ਹਰਾ ਹੁੰਦਾ, ਆਹ ਦੇਖ ਹੈ ਨਾ ਪੀਲਾ, ਦੇਖ ਵੈਰਾਈਟੀ ਦੇਖ ਤੂੰ ਇਹਦੀ।
ਆ ਤਾਂ ਯਾਰ ਬਾਹਲਾ ਸਿਰਾ ਹੀ ਹੋਇਆ ਪਿਆ ਯਾਰ ਆ ਤਾਂ ਹੈ।
ਹਾਂ, ਪਰ ਆਪਾਂ ਤੇਰੇ ਨਾਲ ਗੁੱਸੇ ਆ, ਤੂੰ ਐਵੇਂ ਨਾ ਵੀਡੀਓ ਅੱਜ ਵੀ ਕਿਤੇ ਬਣਾ ਲਈ, ਤੂੰ ਉਹਦੇ ਮੇਰਾ ਬਹੁਤ ਨੁਕਸਾਨ ਕਰ ਗਿਆ ਤੂੰ ਮੇਰਾ ਯਾਰ।
ਤੂੰ ਆਏ ਨਾ ਕਰ, ਚੱਲ ਚੱਲ ਚੱਲ, ਮੈਂ ਵੀਡੀਓ ਨਹੀਂ ਪਾਉਂਦਾ। ਮੇਰੀ ਗੱਲ ਸੁਣ, ਮੈਂ ਵੀਡੀਓ ਜਮਾ ਨਹੀਂ ਪਾਉਂਦਾ। ਮੈਨੂੰ ਸਹੀ ਤੇ ਦੱਸ ਦੇ ਵੀ ਐਤਕੀ ਮੈਨੂੰ ਵੀ ਮੈਂ 5-4 ਕਿੱਲਿਆਂ ਰੱਖ ਲਈ
5-4 ਕਿੱਲਿਆਂ ਦਾ ਤਾਂ ਨਹੀਂ ਹੋਣਾ ਬਰਾੜਾ।
ਯਾਰ, ਆਏ ਨਾ ਕਰ ਤੂੰ।
ਨਹੀਂ, ਮੈਂ ਉਹ ਨਾ ਤੈਨੂੰ ਪਤਾ ਇਹ ਬੀ ਹੈਗਾ ਮਹਿੰਗਾ, ਇਹ ਤਾਂ ਆ ਮੈਂ ਹੁਣ ਜੇ ਤੋੜ ਖਰਾਬ ਕਰਤਾ ਨਾ, ਇੰਨਾ ਵੀ ਖਰਾਬ ਕਰਤਾ, ਇਹਦਾ ਜੁਰਮਾਨਾ ਪਾਉਣਗੇ ਮੈਨੂੰ, ਐ ਨਹੀਂ ਪਤਾ 1000 ਪਾਉਣਗੇ, 2000 ਪਾਉਣ, 5 ਪਾਉਣ।
ਆ ਖਰਾਬ ਕਾਹਤੋਂ ਕਰੀ ਜਾਂਦਾ ਇਹ ਉੜੀਸਾ 'ਚ ਮੈਂ ਸੁਣਿਆ ਚੂਚੇ ਚਾਚੇ ਖਾਂਦੇ ਫੀਡ ਇਹ ਤਾਂ ਯਾਰ।
ਉੜੀਸਾ 'ਚ ਤਾਂ ਬਹੁਤ ਕੰਮ ਆਉਂਦਾ, ਉੜੀਸਾ ਵਾਲੇ ਬਾਹਰ ਭੇਜਦੇ ਆ ਨਾ ਇਹਨੂੰ।
ਅੱਛਾ, ਇਹ ਹੁੰਦਾ ਐਕਸਪੋਰਟ ਹੁੰਦਾ ਇਹ।
ਐਕਸਪੋਰਟ ਦਾ ਮਾਲ ਆ ਇਹ ਸਾਰਾ। ਆਹ ਦੇਖ ਯਾਰ, ਇਹ ਆਪਣਾ ਹੀ ਖੇਤ ਸ਼ੂਟ ਕਰਦਾ ਇਹਨੂੰ, ਆਸੇ ਪਾਸੇ ਦੇਖ ਲਾ ਤੂੰ, ਕਿਸੇ ਦੇ ਗੁੱਲੀ ਡੰਡਾ ਨਹੀਂ।
ਉਹ ਮੈਂ ਨਹੀਂ ਨਹੀਂ, ਖੇਤ ਤਾਂ ਤੇਰਾ ਸੂਟ ਕਰਨਾ ਹੀ ਆ।
ਆਪਣੇ ਦੇਖ ਆਏ ਯਾਰ ਪਿਆ ਨਾ ਦੇਖ ਉੱਤੋਂ ਆਏ ਤੈਨੂੰ ਦੂਰੋਂ ਮਾਰਦੀ ਆ ਭਾ ਗੁੱਲੀ ਡੰਡੇ ਦੀ।
ਐ ਮੈਂ ਨਾ ਯਾਰ ਐ ਨਾ ਇੰਨਾ ਫੈਲਰਾ ਹੀ ਨਹੀਂ ਵੇਖਿਆ ਮੈਂ ਤਾਂ ਪੁੱਤਾਂ ਦਾ ਕਿਸੇ ਦਾ ਯਾਰ।
ਮੈਂ ਗਾਂਹ ਵਧੂ ਕਿਸਾਨ ਆ ਨਾ,
ਗਾਂਹ ਤਾਂ ਮੈਨੂੰ ਤੂੰ ਦਿਸੀ ਜਾਂਦਾ, ਤੇ ਇਹ ਐਂ ਹੀ ਵਧੇਗਾ ਫਿਰ ਤੂੰ ਗੁੱਲੀ ਡੰਡੇ ਨਾਲ?
ਇਹ ਗੁੱਲੀ ਡੰਡੇ ਨਾਲ ਵਧਣਾ ਹੀ ਹੈ ਯਾਰ। ਤੁਸੀਂ 40,000 ਦੀ ਕਣਕ ਹੁੰਦੀ ਆ ਤੁਹਾਡੇ ਬਾਈ, ਮੇਰਾ 1.25 ਲੱਖ ਰੁਪਏ ਦਾ ਗੱਲਾ ਗੁੱਲੀ ਡੰਡਾ ਹੀ ਹੋ ਜਾਂਦਾ। ਤੁਸੀਂ ਮੇਰੇ ਨਾਲ ਤਾਂ 10 ਸਾਲ ਨਹੀਂ ਰਲ ਸਕਦੇ, ਮੈਂ ਤਾਂ ਤੁਹਾਡੇ ਤੋਂ 10 ਸਾਲ ਗਾਂਹ।
ਨਹੀਂ ਮੱਲਾ, ਆਹੀ ਤਾਂ ਪੜ੍ਹੇ ਲਿਖੇ ਦਾ ਫਰਕ ਆ ਮੱਲਾ।
ਹਾਂ, ਹੁਣ ਜਦੋਂ ਨੂੰ ਤੁਸੀਂ ਇਹਦੀ ਖੇਤੀ ਕਰੋਗੇ, ਉੱਥੇ ਦੋ ਤਿੰਨ ਨੇ ਤਾਂ ਨੰਬਰ ਲੈ ਲਿਆ ਉੜੀਸਾ ਵਾਲੇ ਨੇ। ਐਤਕੀ ਮੇਰਾ 2000 ਰੁਪਏ ਰੇਟ ਘਟਾਉਂਦੇ ਸੀਗੇ, ਮਸਾਂ ਰੌਲਾ ਰੂਲਾ ਪਾ ਕੇ ਉਹਨਾਂ ਨਾਲ ਉਹ ਇਸੇ 40 'ਚ ਹੀ ਡੀਲ ਪੱਕੀ ਕਰੀ ਆ।
ਜੋਤ ਜੋਤ ਐਂ ਕਰ, ਜੇ ਸਾਂਝਾ ਕਰ ਲਈ ਮੇਰੇ ਨਾਲ ਯਾਰ ਐਤਕੀ, ਦੱਸ ਕਿੰਨਾ ਖਰਚਾ ਹੋਇਆ ਹੈ?
ਨਹੀਂ, ਸਾਂਝਾ ਨਹੀਂ ਨਾ ਖਰਚਾ ਇਹਦੇ ਤੇ ਕਿਹੜਾ ਹੋਣਾ ਯਾਰ, ਇਹਦਾ ਬੀਜ ਚੰਗਾ ਮਿਲ ਜੇ ਉਹ ਹੀ ਹੋ ਜਾਂਦਾ ਬਾਅਦ ਚ ਤਾਂ। ਊਂ ਲੋਕਾਂ ਨੂੰ ਕਹੀਦਾ ਵੀ ਖਰਚਾ ਬਹੁਤ ਹੋ ਜਾਂਦਾ, ਇਹਦਾ ਬੀਜ ਸਹੀ ਮਿਲਣ ਤੇ ਆ।
ਨਹੀਂ ਆਪਾਂ ਬਾਹਰ ਆਇਆ, ਮੈਨੂੰ ਗੇੜਾ ਕਢਾ। ਮੈਨੂੰ ਤਾਂ ਯਾਰ ਖੇਤ ਜਾਣ ਨੂੰ ਜੀ ਨਹੀਂ ਕਰਦਾ ਤੇਰੀ ਤਾਂ ਫਸਲ ਵੇਖ ਕੇ ਪੁੱਤਾਂ ਦੇ ਯਾਰ।
ਆਹ ਦੇਖ ਯਾਰ, ਆਹ ਨਾ ਮੇਰਾ ਰੂਹ ਹੀ ਖੁਸ਼ ਹੋਈ ਜਾਂਦੀ ਆ, ਰੂਹ ਖੁਸ਼ ਹੋਈ ਜਾਂਦੀ ਆ ਇਹਨੂੰ ਦੇਖ ਦੇਖ ਕੇ।
ਹਾਏ ਹਾਏ ਹਾਏ,
ਆਹ ਦੇਖ ਦੇਖ ਯਾਰ
ਹੈ ਨਹੀਂ ਬੇਸ਼ਰਮ ਤੇਰੇ ਵਰਗਾ। ਨਹੀਂ ਇਹ ਫਿਰ ਕੀ ਚੱਕਰ ਐ? ਤੈਨੂੰ ਲੋਕ ਐ ਨਹੀਂ ਕਹਿੰਦੇ ਯਾਰ ਐਵੇਂ ਗੁੱਲੀ ਡੰਡਾ ਹੀ ਖੜਾ ਹੋਇਆ ਮਰਿਆ ਉਵੇਂ ਐ?
ਬਾਈ, ਲੋਕਾਂ ਦਾ ਨਹੀਂ ਆਪਾਂ ਤੈਨੂੰ ਹੁਣ ਕੁਛ ਕਹਿ ਸਕਦੇ, ਲੋਕਾਂ ਦਾ ਤਾਂ ਹੁਣ ਪਤਾ ਹੀ ਨਹੀਂ, ਉਹਨਾਂ ਨੂੰ ਤਾਂ ਐਂ ਵੀ ਗੁੱਲੀ ਡੰਡਾ, ਇਕੱਲਾ ਗੁੱਲੀ ਡੰਡਾ।
ਸਹੀ ਸਹੀ ਦੱਸੀ ਯਾਰ, ਸਹੀ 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 ਦੱਸ ਜੋਤ, ਸਹੀ ਗੱਲ ਦੱਸ ਦੇ। ਮੈਨੂੰ ਤਾਂ ਨਹੀਂ ਲੱਗਦਾ ਤੂੰ ਬੀਜਿਆ ਇਹ ਤਾਂ, ਹੁਣ ਤੂੰ ਨਾ ਆਪਦਾ ਪਰਤ ਰੱਖਣ ਵਾਸਤੇ ਹੀ ਕਹੀ ਜਾਂਦਾ।
ਨਹੀਂ ਨਹੀਂ, ਇਹ ਹੁਣ ਨਾ ਬਸ ਆਹ ਜਦੋਂ ਐਂ ਹੋ ਗਿਆ, ਪੀਲਾ ਹੋ ਗਿਆ, ਉਦੋਂ ਮਸ਼ੀਨ ਆਊਗੀ ਉੜੀਸਾ ਤੋਂ ਸਪੈਸ਼ਲ, ਵੱਟਾਂ ਤੇ ਜਾਊਗੀ ਉਹ। ਕੱਲੀ ਕਟਰ ਹੁੰਦਾ ਉਹਦਾ 47 ਫੁੱਟ।
47 ਫੁੱਟ।
ਹਾਂ, ਵੱਟ ਤੇ ਇਧਰੋਂ ਵੱਟ ਤੇ ਜਾਊਗੀ, ਉਧਰੋਂ ਜਿਹੜੀ ਖੰਭ ਜਿਹੇ ਵਾਲੀ ਨਹੀਂ ਆਉਂਦੀ ਹੁੰਦੀ ਬੱਤਕ ਜੀ ਸਪਰੇਅ ਕਰਨ ਵਾਲੀ, ਆਏ ਆ ਬਸ ਵੱਟਾਂ ਤੇ ਟਾਇਰ ਜਾਣਾ, ਉੱਤੋਂ ਉਹਨੇ ਲਾਪਰ ਦੀ ਤੁਰੀ ਜਾਣਾ, ਕੱਲਾ ਗੁੱਲੀ ਡੰਡਾ।
ਹਾਂ, ਇਹ ਫਿਰ ਆਉਂਦੀ ਕਿੱਥੋਂ ਦੀ ਆ 47 ਫੁੱਟ? ਸੜਕ ਤੇ ਤਾਂ ਫਿਰ ਕਿ ਟੇਢਾ ਕਰਕੇ ਅੱਛਾ, ਇਕੱਠੀ ਹੋ ਜਾਂਦੀ ਆ ਇਹ।
ਉਹ ਇਕੱਠੀ ਹੋ ਜਾਂਦੀ ਆ ਉਦੋਂ, ਇਕੱਠੀ ਹੋ ਜਾਂਦੀ ਆ। ਇੱਥੋਂ ਆਪਣੀਆਂ ਵੱਟਾਂ ਉਸ ਹਿਸਾਬ ਨਾਲ ਪਾਈਆਂ, 47 47 ਫੁੱਟ ਤੇ ਵੱਟ ਆ, ਆਹ ਵੱਟ ਤੋਂ ਉਹ ਫੁੱਟ ਦੀ 47 ਫੁੱਟ ਦੀ ਦੂਰੀ ਆ।
ਟੋਟੀ ਪਾ।
ਵੱਟਾਂ ਤੇ ਜਾਣਾ ਉਹਨੇ, ਇੱਕ ਸਾਈਜ਼ ਬੰਨ ਲੈਣਾ, ਜਿਵੇਂ ਮਿਸਤਰੀ ਨਹੀਂ ਰੰਦਾ ਲਾਉਂਦਾ ਹੁੰਦਾ, ਐਂ ਰੰਦਾ ਲਾ ਕੇ ਉੱਤੋਂ ਤੋਂ ਸਾਰਾ ਲਾਪਰ ਕੇ ਲੈ ਜਾਣਾ ਥੱਲੇ, ਆਪਣੀ ਕਣਕ ਖੜੀ ਦੀ ਖੜੀ।
ਹਾਂ, ਨਹੀਂ ਜੱਟਾ ਨਹੀਂ ਰੀਸਾਂ ਯਾਰ, ਵਾਹੀ ਤਾਂ ਤੇਰੀ ਆ।
ਹਾਂ
ਅਸੀਂ ਤਾਂ ਬਾਈ ਐਵੇਂ ਧੰਦ ਹੀ ਪਿੱਟਦੇ ਆ, ਜੇ ਗੱਲ ਚੱਲੇ ਤਾਂ ਅਸੀਂ ਤਾਂ ਧੰਦ ਪਿੱਟਦੇ ਆ, ਅਸੀਂ ਤਾਂ ਤੇਰੀ ਆ ਜੱਟਾ।
ਹਾਂ, ਹੁਣ ਆਪਾਂ ਇੱਕ ਕੋਲਡ ਸਟੋਰ ਲਾ ਲੈਣਾ ਇੱਕ ਤੇ ਆਪਾਂ ਹੋ ਗਿਆ।
ਆਲੂਆਂ ਵਾਲਾ
ਹਾਂ, ਆਲੂਆਂ ਵਾਲਾ। ਗਾਂਹ ਨੂੰ ਆਪਾਂ ਆਲੂ ਵੀ ਉੜੀਸਾ ਚੋਂ ਮੰਗਾ ਕੇ ਲਾਉਣਾ।
ਆਲੂ ਉੜੀਸਾ ਚ ਲਾਉਣਾ, ਝੋਨੇ ਦੀ ਇੱਕ ਵੈਰਾਈਟੀ ਸਪੈਸ਼ਲ ਆਉਂਦੀ ਆ, 200 ਮਣ ਝੜਦਾ ਉਹ।
ਝੋਨਾ 200 ਮਣ?
200 ਮਣ ਤੇ ਪੱਕ ਪਤਾ ਕਿੰਨੇ ਚਿਰ ਚ ਜਾਂਦਾ ਉਹ?
200। ਹਾਂ।
ਸਵਾ ਮਹੀਨੇ 'ਚ ਹੀ। ਉਦੋਂ ਬਾਅਦ ਫੇਰ 26 ਲਾ ਦਾਂਗੇ। ਤੁਸੀਂ ਤਾਂ ਹਲੇ ਉਲਝੇ ਪਏ ਹੋ ਉੱਥੇ ਹੀ ਉਹੀ ਬਸ, ਕਿਤੇ ਡੋਗਰ ਲਾ ਲਿਆ, ਕਿਤੇ 26 ਲਾ ਲਿਆ, ਕਿਤੇ 17 18 ਲਾ ਲਿਆ।
ਅਸੀਂ ਤਾਂ ਉੱਥੇ ਹੀ ਆ ਬਾਈ, ਐਵੇਂ ਆਖ ਕਣਕ ਝੋਨਾ, ਕਣਕ ਝੋਨਾ ਅਸੀਂ ਤਾਂ ਆਹ ਤਾਂ ਯਾਰ ਨਾ।
ਹਾਂ, ਆਹ ਦੇਖ, ਆਪਾਂ ਇੱਥੋਂ ਹੀ ਆ ਪਿਛਲੀ ਵਾਰੀ ਗੁੱਲੀ ਡੰਡਾ ਵੇਚਿਆ।
ਹਾਂ, ਆ ਫਾਰਮ ਜਾ।
ਪਿਛਲੀ ਵਾਰੀ ਆਪਾਂ 3 ਕੁ ਕਿੱਲਿਆਂ ਦੀ ਖੇਤੀ ਕਰੀ ਸੀ, ਆਹ ਬਣਾਤਾ ਸਾਰਾ ਕੁਝ, ਦੇਖ ਲੈ।
ਆਹਾ,
ਐਤਕੀ ਥਾਰ ਬੁੱਕ ਕਰਾਤੀ ਇੱਕ ਆਪਾਂ।
ਥਾਰ 4x4।
ਹਾਂ, ਤੇ ਇੱਕ ਕੋਲਡ Store, ਹਾਂ 4x4 ਆ, ਇੱਕ ਕੋਲਡ ਸਟੋਰ ਲਾ ਦੇਣਾ ਐਤਕੀ। ਤੇ ਕਿਰਪਾ ਯਾਰ, ਜਦੋਂ ਨੂੰ ਤੁਸੀਂ ਆਹ ਖੇਤੀ ਜਾਓਗੇ ਨਾ, ਉਦੋਂ ਤਾਂ ਮੈਂ ਬਹੁਤ ਗਾਂਹ ਲੰਘ ਜਾਊਂਗਾ। ਉਦੋਂ ਨੂੰ ਤਾਂ ਐ ਨਹੀਂ ਪਤਾ ਵੀ ਇੱਥੇ ਕਿੰਨੇ ਭਾਂਤ ਦੀ ਖੇਤੀ ਹੋਇਆ ਕਰੇ ਮੇਰੇ ਖੇਤ।
ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਤੇਰੇ ਗੁੱਲੀ ਡੰਡਾ ਹੁੰਦਾ ਗਾਂਹ ਤੂੰ ਉਹੀ ਲੰਘ ਜਾਏਗਾ।
ਠੇਕਾ ਐਤਕੀ ਆਪਾਂ ਵਾਹਣ ਲਿਆ ਗਾਂਹ ਨੂੰ 1,77,000 ਰੁਪਏ ਚ ਲਿਆ ਗੁੱਲੀ ਡੰਡੇ ਵਾਸਤੇ ਸਪੈਸ਼ਲ। ਪਹਿਲਾਂ ਵਿਹਲਾ ਰੱਖਾਂਗੇ, ਉਦੋਂ ਬਾਅਦ ਇਕੱਲੇ ਗੁੱਲੀ ਡੰਡੇ ਦੀ ਖੇਤੀ ਕਰਨੀ ਆ ਆਪਾਂ, ਕਣਕ ਬੀਜ ਦਾਂਗੇ।
ਚੱਲ ਠੀਕ ਆ, ਨਹੀਂ ਮੈਂ ਸਹੀ ਆ। ਹਾਂ ਹਾਂ ਹਾਂ, ਵੀ ਮੈਂ ਪੱਕਾ ਲੈ ਕੇ ਜਾਊਂ।
ਹਾਂ, ਬੀਜ ਲੈ ਕੇ ਜਾਣਾ ਹੋਇਆ ਤਾਂ ਹੁਣ ਮੈਨੂੰ ਦੱਸ ਦੇ ਪਹਿਲਾਂ। 40,000 ਰੁਪਏ ਨੂੰ ਕਿੱਲੋ ਮਿਲਦਾ ਬੀਜ।
40,000?
ਹਾਂ, ਕਿੱਲੋ।
ਚੱਲ ਐਂ ਕਰੀ ਕਿੱਲੇ ਕੁ ਦਾ,
ਮੇਰਾ ਤਾਂ ਗਾਂਹ ਕੁਆਂਟਲ ਵਿਕਦਾ 40,000 ਨੂੰ, ਪਰ ਜਿਹੜਾ ਬੀਜ ਉਹ ਉੱਥੋਂ ਪਹਿਲਾਂ ਮਾਰ ਉਹ
ਤੂੰ ਐਂ ਕਰੀ, ਮੇਰਾ ਕਿੱਲੇ ਕੁ ਦਾ ਰੱਖ ਲਈ, ਮੈਂ ਆਪੇ ਬਣਾ ਲੂੰਗਾ।
ਕਿੱਲੇ ਦਾ ਬਸ ਤੈਨੂੰ 40,000 ਦਾ ਕਿੱਲੋ ਪਾ ਦੀ ਬਸ। ਉਹ ਤੋਂ ਬਾਅਦ ਗਾਂਹ ਨਾ ਗੱਲ ਕਰੀ ਕਿਸੇ ਕੋਲੇ।
ਬਸ ਠੀਕ, ਨਹੀਂ ਜਮਾਂ ਹੀ ਨਹੀਂ ਦੱਸੀ ਨਾ ਤੂੰ ਵੀ।
ਬਸ ਬਸ ਠੀਕ ਆ।
ਚੱਲ ਠੀਕ ਆ।
ਲੈ ਵੀ ਆਹਾ ਹੁਣ ਬੰਦਾ ਨਾ ਗਾਂਹ ਨੂੰ ਕਾਲਜੋਂ ਵੀ ਇਹਨੂੰ ਹਟਾ ਲੈਣਾ ਆਪਾਂ, ਤੇ ਵਾਹਣ ਵੀ ਇਹ ਰੱਖੂਗਾ ਤੇ ਗੁੱਲੀ ਡੰਡਾ ਬੀਜੂਗਾ, ਨਾ ਕੋਈ ਇਹਦੇ ਤੋਂ ਲਵੇ ਨਾ ਕਰੇ। ਤੇ 2 ਸਾਲਾਂ 'ਚ ਇਸੇ ਦਾ ਵਾਹਣ ਹੀ ਮੁੜ ਕੇ 40,000 ਰੁਪਏ ਨੂੰ ਮੈਂ ਲਊਂਗਾ ਠੇਕੇ ਤੇ। ਐਂ ਸਕੀਮ ਲਾਉਣੀ ਪੈਂਦੀ ਆ ਇਹ।
ਯਾਰ ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਤਾਂ ਮੈਨੂੰ ਦੇਖ ਕੇ ਬੇਸ਼ਰਮੀ ਕਰਕੇ ਐਂ ਕਹਿਣ ਲੱਗ ਜਾਂਦਾ ਵੀ ਵਿਕਦਾ ਹੈ। ਯਾਰ ਇੱਕ ਜੀ ਤਾਂ ਮੇਰਾ ਐਂ ਕਰਦਾ ਵੀ ਲਾ ਲਾਂ ਹੈ, ਇਹ ਊਂ ਨਾ ਭਾਂਡੇ ਮਾਂਜਦੇ ਯਾਰ ਕਿਤੇ। ਨਹੀਂ ਯਾਰ ਪੈਸੇ ਤਾਂ ਬਚਦੇ ਹੁਣ, ਐਵੇਂ ਤਾਂ ਨਹੀਂ ਸੱਜਣਾ, ਪੈਸੇ ਤਾਂ ਬਚਦੇ ਆ। ਐਵੇਂ ਤਾਂ ਨਹੀਂ ਯਾਰ ਫਾਰਮਾਂ ਨੂੰ ਰੰਗ ਹੁੰਦਾ, ਫਾਰਮ ਬਣਦੇ ਹੈ। ਮੈਥੋਂ ਤਾਂ ਘਰੇ ਨਹੀਂ ਰੰਗ ਦੀ ਕੂਚੀ ਨਹੀਂ ਮਰੀ ਗਈ। ਤੂੰ ਐਂ ਕਰ ਸੱਜਣਾ, ਪੰਗਾ ਤਾਂ ਲੈ, ਐਂ ਆ ਫਿਰ ਜਾਂ ਤਾਂ ਇਹ ਰੱਸਾ ਲੈ ਜੂ ਜਾਂ ਫਿਰ ਉਹੀ ਮੈਂ ਚੱਕ ਲੂੰ। ਕਰਾਂਗੇ ਐਤਕੀ ਤਾਂ, ਕਰਦੇ ਆਂ ਬਾਪੂ ਨਾਲ ਗੱਲ।